ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ ਕਾਟਨ ਫੈਬਰਿਕ ਦੇ। ਬਹੁਤ ਵਧੀਆ ਕਾਟਨ ਹੈ ਜੀ ਇਹ, ਨਾਲੇ ਆਪਣੇ ਪ੍ਰਾਈਸ ਨੇ ਜਿਹੜੇ ਉਹ ਨਾਰਮਲ ਰੇਂਜ ਦੇ ਵਿੱਚ ਰਹਿਣ ਵਾਲੇ ਨੇ ਜੀ। ਸੋਹਣੇ ਸੋਹਣੇ ਕਲਰ ਨੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ, ਦਿੱਤੇ ਗਏ ਸਕਰੀਨ ਦੇ ਉੱਪਰ ਆਪਣੇ ਨੰਬਰ ਉੱਪਰ WhatsApp message ਕਰਕੇ ਤੁਸੀਂ ਸੂਟ ਜਿਹੜਾ ਆਰਡਰ ਕਰ ਸਕਦੇ ਹੋ। ਜਿਹੜੇ ਵੀ ਸੂਟ ਇਹ ਕਲਰ ਆਪਣੇ ਕੋਲ ਅਵੇਲੇਬਲ ਨੇ ਜੀ, ਆਪਾਂ ਉਹੀ ਕਲਰਾਂ ਦੀ ਵੀਡੀਓ ਪਾਵਾਂਗੇ। ਇਹਨਾਂ ਦੇ ਵਿੱਚ ਕੋਈ ਵੀ ਕਲਰ ਦੀ ਹੋਰ ਤੁਸੀਂ ਅਲੱਗ ਤੋਂ ਪਿਕ ਨਹੀਂ ਲੈ ਸਕਦੇ। ਸਾਰੇ ਕਲਰ ਆਪਣੇ ਕੋਲ ਅਵੇਲੇਬਲ ਨੇ, ਜਿੰਨੇ ਕਲਰ ਇਹ ਫੈਬਰਿਕ ਦੇ ਵਿੱਚ ਹੈਗੇ ਸੀਗੇ। ਬਾਕੀ ਤੁਸੀਂ ਵੀਡੀਓ ਦੇਖ ਕੇ ਆਪਣਾ ਮਨਪਸੰਦ ਸੂਟ ਹੈ ਜਿਹੜਾ ਆਰਡਰ ਕਰ ਸਕਦੇ ਹੋ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਇੰਸਟਾਗ੍ਰਾਮ ਦੀ ਆਈਡੀ ਹੈ ਜੀ ਰਾਜਵਿੰਦਰ ਸਿੱਧੂ 955। ਇੰਸਟਾਗ੍ਰਾਮ ਤੇ ਆਪਣੇ ਬਹੁਤ ਵਧੀਆ ਸਾਰੇ ਵਰਕ ਵਾਲੇ ਵੀ ਤੇ ਪ੍ਰਿੰਟ ਸੂਟ ਵੀ ਪਾਏ ਹੋਏ ਨੇ। ਜੋ ਵੀ ਉਹਨਾਂ ਦੇ ਵਿੱਚੋਂ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਆਪਣੇ ਕੋਲ ਕਲਰ ਹੈਗਾ ਜੀ ਸਕਾਈ ਬਲੂ ਤੇ ਇਹਦੇ ਵਿੱਚ ਲਾਈਟ ਪਰਪਲ ਦੀ ਮੈਚਿੰਗ ਹੈ ਜੀ। ਘੱਟ ਰੇਟ ਦੇ ਵਿੱਚ ਰਹਿਣ ਵਾਲੇ ਸੂਟ ਨੇ ਇਹ, ਬਹੁਤ ਵਧੀਆ। ਬਿਨਾਂ ਲਾਈਨਿੰਗ ਤੋਂ ਤੁਸੀਂ ਕਿਵੇਂ ਮਰਜ਼ੀ ਰੈਡੀ ਕਰ ਸਕਦੇ ਹੋ। ਮੁਲਾਇਮ ਮੁਲਾਇਮ ਕਾਟਨ ਹੈ, ਗਰਮੀ ਦੇ ਵਿੱਚ ਜਮਾ ਬਿਲਕੁਲ ਲਾਈਟ weight suit ਨੇ ਜੀ, ਹਲਕੇ ਹਲਕੇ। ਦੇਖੋ, ਇਹਦੇ ਨਾਲ ਇਸ ਤਰ੍ਹਾਂ ਦੀ ਮੈਚਿੰਗ ਸਲਵਾਰ ਰੱਖੀ ਹੋਈ ਹੈ ਜੀ। ਜਿਹੜਾ ਸੈਲਫ ਪ੍ਰਿੰਟ ਸਲਵਾਰ ਹੈ ਇਹਦੇ ਨਾਲ, ਜਿਹੜਾ ਪ੍ਰਿੰਟ ਕਮੀਜ਼ ਦੇ ਵਿੱਚ ਬਣਿਆ, ਹਲਕਾ ਹਲਕਾ ਤੁਹਾਨੂੰ ਸਲਵਾਰ ਦੇ ਵਿੱਚ ਦਿਖਾਈ ਦੇਊਗਾ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਨੇ ਜੀ। ਇਹਦੇ ਵਿੱਚ ਤਿੰਨ ਹੀ ਕਲਰ ਸੀਗੇ, ਤਿੰਨ ਦਾ ਸੈੱਟ ਆਇਆ ਸੀ। ਚੌਥਾ ਕਲਰ ਇਹਦਾ ਨਹੀਂ ਹੈਗਾ। ਇੱਕ ਕਲਰ ਹੈਗਾ ਜੀ ਇਹਦਾ ਮਸਟਰਡ ਕਲਰ, ਦੇਖੋ ਇਸ ਤਰ੍ਹਾਂ ਦਾ। ਇਹ ਆ ਗਿਆ ਜੀ ਮਸਟਰਡ ਕਲਰ। ਇਹਦੇ ਵਿੱਚ ਵੀ ਤੁਹਾਨੂੰ ਇਸ ਤਰ੍ਹਾਂ ਦੀ ਸਲਵਾਰ ਮਿਲੂਗੀ, 2.5 2.5 ਮੀਟਰ ਦੀ ਕੱਟ ਮਿਲੂਗੀ ਜੀ ਤੁਹਾਨੂੰ। ਜੇ ਤੁਸੀਂ ਇਹਦੀ ਸਲਵਾਰ ਤੇ ਵਰਕ ਕਰਵਾਉਣਾ ਜੀ ਤਾਂ ਉਸ ਹਿਸਾਬ ਨਾਲ ਪ੍ਰਾਈਸ ਹੈ ਜਿਹੜਾ ਤੁਹਾਨੂੰ ਲੱਗ ਜੂਗਾ। ਤੇ ਬਾਕੀ ਪ੍ਰਿੰਟ ਸੂਟ ਦਾ ਪ੍ਰਾਈਸ ਜਿਹੜਾ ਆਪਾਂ ਤੁਹਾਨੂੰ ਦੱਸ ਦੇਵਾਂਗੇ। ਦੇਖੋ ਜੀ, ਇੱਕ ਇਹਦੇ ਵਿੱਚ ਹੈਗਾ ਜੀ ਡਾਰਕ ਪਰਪਲ ਕਲਰ। ਦੇਖੋ ਜੀ, ਤਿੰਨ ਕਲਰ ਨੇ ਇਹਦੇ ਵਿੱਚ। ਬਹੁਤ ਵਧੀਆ ਲਾਈਟ weight cotton ਹੈ ਇਹ, ਬਿਲਕੁਲ ਵੀ ਇਹਦਾ ਪਾਏ ਦਾ ਨਹੀਂ ਪਤਾ ਲੱਗਦਾ। ਇਸ ਤਰ੍ਹਾਂ ਦੀ ਇਹਦੇ ਨਾਲ ਰੱਖੀ ਹੈ ਜੀ ਆਪਾਂ ਨੇ ਸਲਵਾਰ। ਦੇਖੋ, ਤਿੰਨ ਕਲਰ ਆ ਗਏ ਜੀ। ਜੋ ਵੀ ਕਲਰ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1050 ਰੁਪਏ। ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ, ਅਲੱਗ ਤੋਂ ਨਹੀਂ ਲਏ ਜਾਣਗੇ। ਇੱਕ ਸੂਟ ਵੀ ਤੁਹਾਨੂੰ ਇਹ ਨਹੀਂ ਹੋਊਗਾ ਜੀ, ਆਪਣਾ ਪਾਰਸਲ ਵੀ ਤੁਹਾਨੂੰ ਲਵੇ ਸ਼ਹਿਰ ਦੇ ਉੱਤੋਂ ਫੜਨਾ ਪਊਗਾ, ਹਨਾ, ਵੀ ਤੁਹਾਡੇ ਘਰ ਤੱਕ ਨਹੀਂ ਪਹੁੰਚੂਗਾ। ਤੁਹਾਡੇ ਜਿਹੜਾ ਕੋਰੀਅਰ ਵਾਲਾ ਹੋਊਗਾ ਨਾ, ਤੁਹਾਡੇ ਘਰੇ ਜਾ ਕੇ ਸੂਟ ਫੜਾ ਕੇ ਆਊਗਾ। ਪਲੀਜ਼ ਮੇਰੀ ਰਿਕੁਐਸਟ ਹੈ, ਤੁਸੀਂ ਐਡਰੈਸ ਦੇ ਵਿੱਚ ਫੋਨ ਨੰਬਰ ਉਹ ਪਾਇਆ ਕਰੋ ਜਿਹੜਾ ਤੁਸੀਂ ਚੱਕ ਲਓ। ਬਾਅਦ ਦੇ ਵਿੱਚ ਫਿਰ ਜਦੋਂ ਵਾਪਸ ਆ ਜਾਂਦੇ ਨੇ, ਫਿਰ ਬਹੁਤ ਔਖਾ ਹੋ ਜਾਂਦਾ, ਫਿਰ ਸਾਨੂੰ ਦਿੱਕਤ ਆਉਂਦੀ ਹੈ, ਤੁਸੀਂ ਸਾਨੂੰ ਕਹੀ ਜਾਂਦੇ ਹੋ ਵੀ ਪਾਰਸਲ ਨਹੀਂ ਪਹੁੰਚਿਆ। 1050 ਦੇ ਵਿੱਚ ਤੁਹਾਡੇ ਘਰ ਤੱਕ ਸੂਟ ਹੈ ਜਿਹੜਾ ਇਹ ਪਹੁੰਚ ਜੂਗਾ। ਦੇਖੋ ਜੀ, ਇਹਦੇ ਤਿੰਨ ਕਲਰ ਹੋ ਗਏ ਜੀ। ਇੱਕ ਆਪਾਂ ਹੋਰ ਦਿਖਾਉਂਦੇ ਹਾਂ ਜੀ ਤੁਹਾਨੂੰ। ਦੇਖੋ, ਇਹ ਆ ਗਏ ਸੂਟ। ਇਹ ਥੋੜੇ ਜਿਹੇ ਲੀਲਨ ਸਟੱਫ ਦੇ ਵਿੱਚ ਆ ਗਿਆ, ਜਿਵੇਂ ਲੀਲਨ ਦੇ ਵਿੱਚ ਲਾਈਨਿੰਗ ਬਣੀ ਹੁੰਦੀ ਹੈ, ਇਸ ਤਰ੍ਹਾਂ ਦਾ ਇਹ ਸੂਟ ਹੈ। ਦੇਖੋ, ਇਹਦੇ ਵਿੱਚ ਇਸ ਤਰ੍ਹਾਂ ਦਾ ਯੈਲੋ ਲੈਮਨ ਕਲਰ ਹੈ। ਇਹਦੇ ਵਿੱਚ ਵੀ ਇਸ ਤਰ੍ਹਾਂ ਦੀ ਰੱਖੀ ਹੈ ਜੀ ਮੈਚਿੰਗ ਸਲਵਾਰ। ਤੇ ਅੱਜ ਵਾਲੇ ਸੂਟ ਨੇ ਜਿਹੜੇ ਤਕਰੀਬਨ ਸਾਰੀ ਮੈਚਿੰਗ ਨੇ। ਦੇਖੋ, ਇਹਦੇ ਵਿੱਚ ਵੀ ਤੁਹਾਨੂੰ ਹਲਕਾ ਸੈਲਫ ਪ੍ਰਿੰਟ ਦਿਖਾਈ ਦੇਊਗਾ। ਇਹ ਸੂਟ ਦਾ ਵੀ ਸੇਮ ਪ੍ਰਾਈਸ ਰਹੂਗਾ। ਵੈਸੇ ਇਹ ਵੱਧ ਰੇਟ ਦੇ ਵਿੱਚ ਸੇਲ ਕੀਤੇ ਨੇ ਆਪਾਂ ਨੇ। ਅੱਜ ਵਾਲੇ ਸੂਟ ਨੇ ਜਿਹੜੇ ਕਾਟਨ ਦੇ ਸੂਟ ਨੇ, ਥੋੜੇ ਜਿਹੇ ਲੈਸ ਪ੍ਰਾਈਸ ਦੇ ਵਿੱਚ ਲਾਏ ਹੋਏ ਨੇ। ਜੇ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਸੂਟ ਚਾਹੀਦਾ ਜੀ, ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਸੂਟਾਂ ਦਾ ਰੇਟ ਤੁਹਾਨੂੰ ਅੱਜ ਤੇ ਕੱਲ ਦੇ ਹੀ ਵੀਡੀਓ ਦੇ ਵਿੱਚ ਇਹ ਰੇਟ ਦੇ ਵਿੱਚ ਸੂਟ ਮਿਲਣਗੇ ਜੀ। ਜੇ ਤੁਸੀਂ 5-4 ਦਿਨਾਂ ਨੂੰ ਹਨਾ ਜਾਂ 10 ਦਿਨ ਨੂੰ, ਮਹੀਨੇ ਨੂੰ ਵੀਡੀਓ 'ਚੋਂ ਦੇਖ ਕੇ ਸੂਟ ਕਹੋਗੇ ਵੀ ਸਾਨੂੰ ਉਸ ਪ੍ਰਾਈਸ ਤੇ ਦਿਓ, ਉਸ ਤੇ ਨਹੀਂ ਮਿਲਣੇ ਜੀ। ਫਿਰ ਇਹਦੇ ਵਿੱਚ ਇੱਕ ਕਲਰ ਇਹ ਆ ਗਿਆ ਜੀ, ਇੱਕ ਕਲਰ ਆ ਗਿਆ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ ਸਕਾਈ ਬਲੂ। ਇਹ ਤੇ ਵੀ ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ ਤੁਹਾਨੂੰ, ਬਿਨਾਂ ਲਾਈਨਿੰਗ ਤੋਂ ਸੂਟ ਬਣੂਗਾ ਜੀ। ਆਪਾਂ ਤੁਹਾਨੂੰ ਦੱਸ ਕੇ ਦੇਵਾਂਗੇ। ਦੇਖੋ ਜੀ, ਇਸ ਤਰ੍ਹਾਂ ਦਾ ਸੇਮ ਪ੍ਰਿੰਟ ਹੈ ਇਹਦਾ, ਕਲਰ ਦਾ ਫਰਕ ਹੈ ਜੀ। ਦੇਖੋ, ਇਸ ਤਰ੍ਹਾਂ ਦਾ ਇਹਦਾ ਸਕਾਈ ਬਲੂ ਸੀਗਾ। ਇਹ 'ਚ ਵੀ ਤਿੰਨ ਕਲਰ ਸੀ ਜੀ, ਇੱਕ ਲਾਈਟ ਗ੍ਰੀਨ ਸੀਗਾ, ਉਹ ਆਪਣਾ ਸੇਲ ਹੋ ਗਿਆ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇੱਕ ਇਹਦੇ ਵਿੱਚ ਡਿਜ਼ਾਈਨਿੰਗ ਦਾ ਅਲੱਗ ਤੋਂ ਆ ਗਈ ਜੀ, ਸੇਮ ਫੈਬਰਿਕ ਰਹੂਗੀ, ਸੇਮ ਪ੍ਰਾਈਸ ਰਹੂਗਾ। ਤੇ ਦੇਖੋ, ਇਹਦੇ ਵਿੱਚ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ, ਮਹਿੰਦੀ ਕਲਰ ਹੈ ਇਹਦਾ। ਦੇਖੋ, ਇਹ ਵੀ ਕਾਟਨ ਬਹੁਤ ਵਧੀਆ ਹੈਗੀ। ਇਹਦੇ ਵਿੱਚ ਇਸ ਤਰ੍ਹਾਂ ਦੀ ਨਾਲ ਮੈਚਿੰਗ ਰੱਖੀ ਹੈ ਜੀ ਆਪਾਂ ਨੇ ਸਲਵਾਰ। ਸੈਲਫ ਪ੍ਰਿੰਟ ਤੁਹਾਨੂੰ ਹਰੇਕ ਸਲਵਾਰ ਦੇ ਵਿੱਚ ਦਿਖੂਗਾ, ਮੈਚਿੰਗ ਸਲਵਾਰ ਹੈ ਜੀ, ਸਾਰਿਆਂ ਦਾ ਸੇਮ ਪ੍ਰਾਈਸ ਰਹੂਗਾ। ਅੱਜ ਤੇ ਕੱਲ ਦੇ ਵਿੱਚ ਤੁਸੀਂ, ਕੱਲ ਸ਼ਾਮ ਤੱਕ ਦਾ ਟਾਈਮ ਹੈ ਜੀ, 6 ਵਜੇ ਤੱਕ। ਤੁਸੀਂ ਉਦੋਂ ਪਹਿਲਾਂ ਪਹਿਲਾਂ ਆਪਣਾ ਸੂਟ ਜੇ ਬੁੱਕ ਕਰੋਗੇ ਜੀ, ਤਾਂ ਤੁਹਾਨੂੰ 1050 ਦੀ ਰੇਟ ਦੇ ਵਿੱਚ ਪੈਣਗੇ ਜੀ। ਜੇ ਤੁਸੀਂ ਉਸ ਤੋਂ ਬਾਅਦ ਕਰੋਗੇ ਜੀ, ਫਿਰ ਤੁਹਾਨੂੰ ਉਹ ਸੇਮ ਰੇਟ ਨਹੀਂ ਮਿਲਣਾ ਜੀ। ਫਿਰ ਆਪਾਂ ਜਿਹੜਾ ਪਹਿਲਾਂ ਰੇਟ ਪਾਇਆ ਹੋਇਆ ਜੀ ਇਹਦੇ ਵਿੱਚ, ਉਸ ਹਿਸਾਬ ਦੇ ਨਾਲ ਜਿਹੜਾ ਸੂਟ ਹੈ ਤੁਹਾਨੂੰ ਮਿਲੂਗਾ ਜੀ। ਚਲੋ ਜੀ, ਇੱਕ ਸੂਟ ਆ ਗਿਆ ਜੀ ਆਪਣੇ ਕੋਲੇ ਕਾਟਨ ਸਿਮਰ ਦੇ ਵਿੱਚ ਕਲਰ ਇਹ। ਦੇਖੋ ਜੀ, ਮੈਂ ਇਹ ਆਪਦੇ ਲਈ ਸੂਟ ਲਿਆਈ ਦਿੱਤੀ, ਪਰ ਮੈਥੋਂ ਸਿਉਣਾ ਨਹੀਂ ਦਿੱਤਾ ਗਿਆ। ਸਿਮਰ ਕਾਟਨ ਦੇ ਵਿੱਚ ਸੂਟ ਹੈ ਇਹ। ਇਹਦੇ ਨਾਲ ਇਸ ਤਰ੍ਹਾਂ ਦਾ ਦੇਖੋ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਰੱਖੀ ਹੈ ਜੀ ਪਲੇਨ ਸਲਵਾਰ ਕਾਟਨ ਦੀ। ਇਹਦੇ ਵੀ ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ। ਜੇ ਤੁਹਾਨੂੰ ਇਹ ਕਲਰ ਨਹੀਂ ਪਸੰਦ ਹੈਗੇ ਹਨਾ, ਤਾਂ ਇਸ ਤੋਂ ਥੋੜਾ ਜਿਹਾ ਉਹ ਤੁਹਾਨੂੰ ਫਿਰ ਪ੍ਰਾਈਸ ਹੈ ਜਿਹੜਾ ਉਹਦਾ ਵੱਧ ਪੈ ਜਾਊਗਾ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1050 ਰੁਪਏ। ਜੇ ਤੁਸੀਂ ਹੋਰ ਕਲਰ ਲੈਣੇ ਨੇ, ਆਲ ਓਵਰ ਲੈਣਾ, ਤਾਂ ਤੁਹਾਨੂੰ ਉਹਦਾ ਪ੍ਰਾਈਸ ਵੱਧ ਜਾਊਗਾ ਜੀ। ਜੇ ਤੁਸੀਂ ਮੈਚਿੰਗ ਲਾਓਗੇ ਜੀ, ਤਾਂ ਉਸ ਹਿਸਾਬ ਨਾਲ ਤੁਹਾਨੂੰ ਆਪਾਂ ਜਿਹੜੀ ਵੀਡੀਓ 'ਚ ਤੁਸੀਂ ਸਕਰੀਨਸ਼ਾਟ ਲਾਓਗੇ ਜਾਂ ਸਾਤੋਂ ਪਿੱਕਾਂ ਮੰਗਵਾਓਗੇ, ਉਸ ਹਿਸਾਬ ਨਾਲ ਤੁਹਾਨੂੰ ਰੇਟ ਦੱਸਿਆ ਜਾਊਗਾ ਜੀ। ਇਹ ਸੇਮ ਸੂਟ ਦਾ ਪ੍ਰਾਈਸ ਰਹੂਗਾ 1050 ਰੁਪਏ। ਜੇ ਤੁਸੀਂ ਹੋਰ ਲੈਣਾ ਜੀ ਕੋਈ, ਤਾਂ ਉਹਦਾ ਪ੍ਰਾਈਸ ਮੈਂ ਉਸ ਹਿਸਾਬ ਨਾਲ ਦੱਸੂੰਗੀ ਤੁਹਾਨੂੰ। ਜਿਹੜਾ ਤੁਸੀਂ ਕਲਰ ਹੈ ਨਾ ਸਿਲੈਕਟ ਕਰੋਗੇ, ਵਧੀਆ ਫੈਬਰਿਕ ਕਰੋਗੇ ਜਾਂ ਨਾਰਮਲ ਫੈਬਰਿਕ ਕਰੋਗੇ, ਉਸ ਹਿਸਾਬ ਦੇ ਨਾਲ ਤੁਹਾਨੂੰ ਸੂਟ ਦਾ ਜਿਹੜਾ ਪ੍ਰਾਈਸ ਹੈ ਮੈਂ ਦੱਸ ਦੂੰਗੀ। ਪਿੱਕਾਂ ਤੁਸੀਂ ਮੈਥੋਂ ਲੈ ਸਕਦੇ ਹੋ। ਦੇਖੋ ਜੀ, ਇਹ ਸੂਟ ਦਾ ਪ੍ਰਾਈਸ ਰਹੂਗਾ 1050 ਰੁਪਏ। ਇੱਕ ਸੂਟ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਹਾਂ ਜੀ। ਦੇਖੋ, ਇਸ ਤਰ੍ਹਾਂ ਦਾ ਚੈੱਕ ਵਾਲੀ ਡਿਜ਼ਾਈਨਿੰਗ ਹੈ। ਇਹ ਆਲ ਓਵਰ ਸੂਟ ਹੈ ਜੀ।
ਦੇਖੋ ਜੀ, ਇਹਦੇ ਵਿੱਚ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਬਣੀ ਹੋਈ। ਇਹ ਵੀ ਬਹੁਤ ਵਧੀਆ, ਜਮੀ ਘਿਓ ਵਰਗਾ ਮੁਲਾਇਮ ਮੁਲਾਇਮ ਕੱਪੜਾ ਦੇਸੀ। ਦੇਖੋ, ਤੁਸੀਂ ਘਰੇ ਕਿਵੇਂ ਮਰਜ਼ੀ ਰੂਟੀਨ ਦੇ ਵਿੱਚ ਪਾ ਸਕਦੇ ਹੋ, ਜਾਂ ਆਪਾਂ ਨੇੜੇ ਤੇੜੇ ਗਰਮੀ ਦੇ ਵਿੱਚ ਬਾਜ਼ਾਰ 'ਚ ਜਾਣਾ ਹੈ ਨਾ, ਆਪਣੇ ਮਈ ਜੂਨ ਦੇ ਵਿੱਚ ਬਹੁਤ ਗਰਮੀ ਪੈਣੀ ਹੈ ਇੰਡੀਆ ਦੇ ਵਿੱਚ, ਤਾਂ ਬਹੁਤ ਆਰਾਮਦਾਇਕ ਕੱਪੜੇ ਨੇ ਜਿਹੜੇ ਇਹ ਹੈਗੇ ਨੇ। ਦੇਖੋ ਜੀ, ਇਹ ਸੂਟ ਦਾ ਹੋਰ ਸੂਟ ਹੈ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 950 ਰੁਪਏ, 100 ਰੁਪਏ ਉਹਨਾਂ ਨੂੰ ਲੈਸ ਆ। ਜੇ ਤੁਸੀਂ ਲੈਣਾ ਤਾਂ 5 ਮੀਟਰ ਆਲ ਓਵਰ ਸੂਟ ਤੁਹਾਨੂੰ ਮਿਲ ਜੂਗਾ। ਬਹੁਤ ਵਧੀਆ ਕਾਟਨ ਹੈ ਜੀ। ਇਹ ਕਾਟਨ ਦੀ ਸਾਡੀ ਜ਼ਿੰਮੇਵਾਰੀ ਹੋਊਗੀ, ਜੇ ਤੁਹਾਨੂੰ ਨਾ ਪਸੰਦ ਆਈ ਹੈ ਨਾ, ਤਾਂ ਤੁਸੀਂ ਸੂਟ ਵੀ ਆਪਣਾ ਚਾਹੇ ਵਾਪਸ ਕਰ ਸਕਦੇ ਹੋ। ਇੰਨੀ ਗਾਰੰਟੀ ਕੋਈ ਵੀ ਬੁਟੀਕ ਵਾਲਾ ਨਹੀਂ ਲੈਂਦਾ ਜਿੰਨੀ ਅਸੀਂ ਲੈ ਰਹੇ ਹਾਂ ਆਪਦੀ ਫੈਬਰਿਕ ਦੀ। ਸਾਨੂੰ ਪਤਾ ਹੈ ਨਾ ਵੀ ਸਾਡੇ ਕੋਲ ਫੈਬਰਿਕ ਮਾੜੀ ਨਹੀਂ ਹੈਗੀ। ਆਪਾਂ ਇਹ ਨਹੀਂ ਹੈਗਾ ਵੀ ਕੋਈ ਆਪਾਂ ਤੁਹਾਨੂੰ ਵਧੀਆ ਚੀਜ਼ ਨਹੀਂ ਦੇਵਾਂਗੇ। ਚਲੋ ਜੀ, ਲਓ ਸਕਰੀਨਸ਼ਾਟ। ਸੋਹਣੇ ਸੋਹਣੇ ਕਲਰ ਨੇ, ਨਾਰਮਲ ਰੇਂਜ ਦੇ ਵਿੱਚ ਰਹਿਣ ਵਾਲੇ ਨੇ, ਗਰਮੀ ਦੇ ਵਿੱਚ ਆਰਾਮ ਨਾਲ ਸੂਟ ਹੈ ਜਿਹੜਾ ਆਪਾਂ ਬਾਈ ਕਰ ਸਕਦੇ ਹਾਂ, ਪਾ ਸਕਦੇ ਹਾਂ। ਬਾਕੀ ਤੁਹਾਡੀ ਚੋਇਸ ਹੈ ਜੀ, ਜੋ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਆਰਡਰ ਕਰ ਸਕਦੇ ਹੋ। ਅੱਜ ਵਾਲੇ ਸੂਟ ਨੇ ਜਿਹੜੇ ਸਾਰੇ 1050 ਦੀ ਰੇਂਜ ਦੇ ਵਿੱਚ ਰਹਿਣ ਵਾਲੇ ਨੇ ਜੀ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ ਤੇ ਤੁਹਾਨੂੰ ਆਪਣੀ ਵੀਡੀਓ ਵੀ ਪਸੰਦ ਆਈਆਂ ਹੋਣਗੀਆਂ। ਵੀ ਜਿੰਨੇ ਕੁ ਆਪਾਂ ਫੈਬਰਿਕ ਦੇ ਸੂਟ ਪਾਉਂਦੇ ਆ, ਵੀਡੀਓ ਦੇ ਵਿੱਚ ਕਮੈਂਟ ਕਰਕੇ ਦੱਸਿਆ ਕਰੋ ਜੀ ਕਿਵੇਂ ਦੇ ਤੁਹਾਨੂੰ ਸੂਟ ਲੱਗਦੇ ਨੇ, ਕਿਵੇਂ ਦੇ ਤੁਹਾਨੂੰ ਰੇਂਜ ਜਿਹੜੇ ਸਾਡੇ ਰੇਟ ਨੇ ਉਹ ਲੱਗਦੇ ਨੇ। ਜਿੰਨਾ ਭੈਣਾਂ ਕੋਲੇ ਆਪਣੇ ਸੂਟ ਆਰਡਰ ਚਲੇ ਗਏ ਨੇ ਜੀ, ਉਹ ਵੀ ਤੁਸੀਂ ਦੱਸਿਆ ਕਰੋ ਵੀ ਕਿਵੇਂ ਦੀ ਫੈਬਰਿਕ ਵੀ ਤੁਹਾਡੇ ਸੂਟ ਪਸੰਦ ਆਇਆ। ਕਈ ਭੈਣਾਂ ਮੈਨੂੰ ਕਰਦੀਆਂ ਨੇ ਮੈਸੇਜ ਹਨਾ, ਜਦੋਂ ਉਹਨਾਂ ਕੋਲੇ ਪਾਰਸਲ ਪਹੁੰਚ ਜਾਂਦਾ ਜੀ, ਉਹ ਆਪਾਂ ਨੂੰ ਕਮੈਂਟ ਕਰਕੇ ਦੱਸਦੇ ਨੇ, WhatsApp ਤੇ ਮੈਸੇਜ ਕਰ ਦਿੰਦੇ ਨੇ ਵੀ ਤੁਹਾਡੇ ਕੋਲ ਸੂਟ ਪਹੁੰਚ ਗਿਆ, ਬਹੁਤ ਵਧੀਆ ਸੂਟ ਹੈ ਹਨਾ। ਐਵੇਂ ਤੁਸੀਂ ਵੀ ਸਾਰੇ ਕਮੈਂਟ ਕਰਕੇ ਦੱਸਿਆ ਕਰੋ ਜਦੋਂ ਤੁਹਾਡੇ ਕੋਲ ਸੂਟ ਪਹੁੰਚ ਜਾਂਦਾ ਵੀ ਕਿਵੇਂ ਦਾ ਲੱਗਿਆ ਤੁਹਾਨੂੰ ਸਾਡੀ ਫੈਬਰਿਕ, ਸਾਡੇ ਕੋਲੋਂ ਸੂਟ ਆਰਡਰ ਕਰਕੇ। ਮੈਂ ਇਹ ਨਹੀਂ ਕਹਿੰਦੀ ਹੈਗਾ ਨਾ ਵੀ ਤੁਸੀਂ ਕਈ ਕਈ ਸੂਟ ਆਰਡਰ ਕਰੋ, ਤੁਸੀਂ ਇੱਕ ਵਾਰ ਤੁਹਾਡੇ ਤੋਂ ਸਿੰਗਲ ਸੂਟ ਆਰਡਰ ਕਰਕੇ ਦੇਖੋ, ਫਿਰ ਤੁਹਾਨੂੰ ਬਾਅਦ ਦੇ ਵਿੱਚ ਪਤਾ ਲੱਗ ਜੂਗਾ ਵੀ ਪ੍ਰਾਈਸ ਤੇ ਫੈਬਰਿਕ ਦਾ ਵੀ ਕਿਵੇਂ ਦੀ ਫੈਬਰਿਕ ਹੈ, ਕਿਵੇਂ ਦਾ ਇਹਨਾਂ ਦਾ ਪ੍ਰਾਈਸ ਹੈ। ਬਾਕੀ ਤੁਹਾਨੂੰ ਪਤਾ ਹੀ ਹੈ ਜੀ ਹਨਾ, ਆਪਾਂ ਜੋ ਵੀ ਹੈ ਸਾਰਾ ਵੀਡੀਓ ਦੇ ਵਿੱਚ ਸਾਹਮਣੇ ਸਾਰਾ ਦਿਖਾਉਂਦੇ, ਆਪਾਂ ਕੋਈ ਲੁਕੋ ਕੇ ਨਹੀਂ ਰੱਖਦੇ ਜੀ। ਜਿਹੜੀ ਵੀ ਬ੍ਰਾਂਡ ਦਾ ਕੱਪੜਾ ਹੋਊਗਾ ਜੀ, ਤਾਂ ਆਪਾਂ ਤੁਹਾਨੂੰ ਉਹ ਵੀ ਦਿਖਾ ਕੇ ਕੱਪੜਾ ਜਿਹੜਾ ਉਹ ਆਪਾਂ ਸੇਲ ਕਰਦੇ ਹਾਂ, ਤੁਹਾਨੂੰ ਸਟੈਂਪ ਲੱਗੀ ਦਿਖਾਉਂਦੇ ਹਾਂ ਜੀ ਕੱਪੜੇ ਦੇ ਉੱਪਰ ਹਨਾ। ਬਹੁਤ ਵਧੀਆ। ਇਹ ਵੀ ਤੁਸੀਂ ਇਹ ਨਾ ਕਿਹੋ ਹਨਾ ਵੀ ਹੁਣ ਤੁਸੀਂ ਇਹ ਨਹੀਂ ਦਿਖਾਇਆ। ਇਹ ਲਵਲੀਨ ਦੀ ਜਿਹੜੀ ਉਹ ਹੈਗੀ ਲੀਲਨ ਦਾ ਸੂਟ ਹੈ ਜੀ। ਇਹ ਕੱਪੜਾ ਜਿਹੜਾ ਫੈਬਰਿਕ ਹੈ, ਮੈਂ ਦੋ ਤਿੰਨ ਸੂਟ ਦਿਖਾਏ ਨੇ ਤੁਹਾਨੂੰ ਲੀਲਨ ਸਟੱਫ ਦੇ ਵਿੱਚ। ਮੈਂ ਇਹਦੀ ਤੁਹਾਨੂੰ ਸਟੈਂਪ ਦਿਖਾਉਣੀ ਭੁੱਲ ਗਈ, ਮੇਰੇ ਯਾਦ ਆ ਗਈ ਹੁਣ। ਦੇਖੋ ਜੀ, ਇਹ ਲਵਲੀਨ ਲੀਲਨ ਦਾ ਸੂਟ ਹੈ। ਇਹਦੇ ਵਿੱਚ ਤੁਹਾਨੂੰ ਰੰਗ ਮਿਲ ਜਾਣਗੇ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।